ਇੱਕ ਵਾਰੀ ਅਸੀਂ ਦਿਲਜੀਤ ਸਰ ਨਾਲ ਸ਼ੂਟ ਕਰਦੇ ਸੀਗੇ ਤੇ ਉਹਨਾਂ ਨਾਲ ਅਸੀਂ ਇੱਕ ਗਾਣਾ ਕੀਤਾ ਹੋਇਆ ਸਟ੍ਰੇਂਜਰ। ਉਦੋਂ ਮੈਂ ਨਵੀਂ ਨਵੀਂ ਡਾਇਰੀ 'ਚ ਲਿਖਣਾ ਸ਼ੁਰੂ ਕੀਤਾ ਸੀ।
ਕਿਹੜਾ ਗਾਣਾ?
ਸਟ੍ਰੇਂਜਰ।
ਸਟ੍ਰੇਂਜਰ।
ਹਾਂਜੀ, ਤੇ ਉਦੋਂ ਮੈਂ ਨਵੀਂ ਨਵੀਂ ਡਾਇਰੀ 'ਚ ਲਿਖਣਾ ਸ਼ੁਰੂ ਕੀਤਾ ਸੀਗਾ। ਉਦੋਂ ਮੈਂ ਉੱਥੇ ਲਿਖਿਆ ਸੀ ਕਿ ਉਦੋਂ ਮੈਨੂੰ ਲੱਗਦਾ ਮੇਰੇ ਪਿੰਪਲਸ ਬੜੇ ਸੀ, ਮੈਂ ਭਾਰ ਘਟਾਉਣਾ ਤੇ ਮੇਰੇ ਪਿੰਪਲਸ ਬਹੁਤ ਨੇ, ਇੱਦਾਂ ਮੈਂ ਕੁਛ ਲਿਖਿਆ ਹੋਣਾ। ਤੇ ਉਹ ਡਾਇਰੀ ਕਿਤੇ ਉਹ ਵੈਲਵੇਟ ਦੀ ਸੀ, ਬੜੀ ਸੋਹਣੀ ਸੀਗੀ। ਤੇ ਉਹ ਸ਼ੂਟ ਕਰਦੇ ਸੀ ਸੁੱਖ ਜਿਹੜੇ ਡਾਇਰੈਕਟਰ ਸੀਗੇ ਉਸ ਗਾਣੇ ਦੇ। ਉਹ ਨਾ ਮੈਂ ਲਿਖ ਰਹੀ ਸੀ, ਮੈਂ ਫਿਨਿਸ਼ ਕੀਤੀ ਤੇ ਮੈਂ ਉੱਥੇ ਰੱਖਤੀ। ਤੇ ਸੁੱਖ ਕਹਿੰਦੇ ਫਟਾਫਟ ਇੱਕ ਨਾ ਉਹ ਫਾਈਲ ਚਾਹੀਦੀ, ਉਹ ਕੁੜੀ ਜਿਹੜੀ ਉਹਨਾਂ ਦੇ ਨਾਲ ਖੜੀ ਉਹਨੂੰ ਕੁਛ ਚਾਹੀਦਾ, ਉਹਨੂੰ ਹੱਥ 'ਚ ਕੁਛ ਚਾਹੀਦਾ, ਫਟਾਫਟ ਫਟਾਫਟ। ਤੇ ਉਹ ਆਏ ਮੇਰੇ ਕੋਲ ਤੇ ਕਹਿੰਦੇ ਆਹ ਕੀ ਆ? ਮੈਂ ਕਿਹਾ ਇਹ ਮੇਰੀ ਡਾਇਰੀ ਆ ਵੀ ਮੈਂ ਹੁਣੇ ਸ਼ੁਰੂ ਕੀਤੀ ਆ, ਏਅਰਪੋਰਟ 'ਤੇ ਵੀ ਮੈਂ ਇਹਦੇ 'ਤੇ ਹੀ ਲਿਖਿਆ ਸੀਗਾ, ਹੁਣ ਵੀ ਮੈਂ ਲਿਖ ਕੇ ਹਟੀ ਹਾਂ, ਵੀ ਕੋਈ ਪੜ੍ਹੇ ਨਾ ਮੈਂ ਦੇ ਦੂੰਗਾ, ਮਤਲਬ ਦੇ ਦੂੰਗੀ ਤੁਹਾਨੂੰ। ਉਹਨਾਂ ਨੇ ਲਈ, ਕਹਿੰਦੇ ਡਨ। ਉਹ ਕਿਤੇ ਕੰਧ ਸੀ, ਇੱਦਾਂ ਦਿਖ ਨਹੀਂ ਰਿਹਾ ਸੀ ਦੂਜੇ ਪਾਸੇ ਸ਼ਾਟ, ਉਹਨਾਂ ਨੇ ਦੇਤੀ। 5 ਮਿੰਟ ਹੋਏ, ਮੈਨੂੰ ਥੋੜ੍ਹੀ ਫੀਲਿੰਗ ਆਈ ਵੀ ਮੈਂ ਜਾ ਕੇ ਦੇਖ ਤਾਂ ਲਵਾਂ ਵੀ
ਵੀ ਪੜ੍ਹ ਰਹੇ ਹੈ।
ਜੀ। ਤੇ ਮੈਂ ਗਈ ਤੇ ਉਹ ਦਿਲਜੀਤ ਸਰ ਪੜ੍ਹ ਰਹੇ ਸੀ। ਤੇ ਫਿਰ ਮੈਂ ਨਹੀਂ, ਫਿਰ ਮੈਂ ਉਹਨਾਂ ਤੋਂ ਫੜੀ ਤੇ ਮੈਂ ਕਿਹਾ ਤੁਸੀਂ ਬਈ ਇੱਦਾਂ ਵੀ ਮੇਰੀ ਡਾਇਰੀ ਹੈ ਪਰਸਨਲ ਇੱਦਾਂ ਦਾ।
ਮਖੌਲ ਬਣਿਆ?
ਕਹਿੰਦੇ ਜਾਂ ਤਾਂ ਸੁੱਖ ਆ ਕੇ ਕਹਿੰਦਾ ਨਾ ਵੀ ਭਾਜੀ ਇਹ ਰੂਪੀ ਦੀ ਡਾਇਰੀ ਆ, ਪਰਸਨਲ ਆ, ਪੜ੍ਹਿਓ ਨਾ, ਪਰ ਇਹਨਾਂ ਨੂੰ ਫੜਾ ਦਿਓ। ਕਹਿੰਦੇ ਫਿਰ ਮੈਂ ਨਹੀਂ ਪੜ੍ਹ, ਪਰ ਉਹਨਾਂ ਨੇ ਪੜ੍ਹੀ ਤੇ ਮੈਂ ਕਿਹਾ ਤੁਸੀਂ ਕੁਛ ਪੜ੍ਹਿਆ ਤਾਂ ਨਹੀਂ? ਕਹਿੰਦੇ ਨਹੀਂ ਨਹੀਂ, ਮੈਂ ਸ਼ੁਰੂ ਹੀ ਕੀਤੀ ਸੀ। ਫਿਰ ਉਹ ਸ਼ੂਟ ਸਟਾਰਟ ਹੋਇਆ, ਸ਼ੂਟ ਦੇ ਵਿੱਚ ਫਿਰ ਉਹਨਾਂ ਨੇ ਕਿਹਾ ਇੱਕਦਮ ਜੇ, ਕਹਿੰਦੇ ਤੂੰ ਮੋਟੀ ਨਹੀਂ ਹੈਗੀ ਤੇ ਪਿੰਪਲਸ ਨਹੀਂ ਹੈਗੇ ਤੇਰੇ। ਮੈਂ ਕਿਹਾ।